ਪਿਆਰੇ ਬੱਚਿਓ, ਅੱਜ ਆਪਾਂ ਹਾਸ਼ਮ ਸ਼ਾਹ ਦਾ ਕਿੱਸਾ ਸੱਸੀ ਪੁੰਨੂੰ ਕਰਾਂਗੇ, ਜੋ ਕਿ ਤੁਹਾਡੀ 10ਵੀਂ ਜਮਾਤ ਦੀ ਪਾਠ ਪੁਸਤਕ ਵਿੱਚ ਦਰਜ ਹੈ। ਕਿੱਸਾ ਸੱਸੀ ਪੁੰਨੂੰ ਬੱਚਿਓ ਬਹੁਤ ਜ਼ਿਆਦਾ ਵਧੀਆ ਲਿਖਿਆ ਹੋਇਆ ਹੈ ਹਾਸ਼ਮ ਸ਼ਾਹ ਦਾ, ਜੋ ਕਿ ਬਹੁਤ ਵਧੀਆ ਢੰਗ ਨਾਲ ਜਿਹੜਾ ਲਿਖਿਆ ਹੋਇਆ ਉਹਨਾਂ ਦਾ। ਮੈਨੂੰ ਉਮੀਦ ਹੈ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆਏਗਾ। ਉਹਨਾਂ ਨੇ, ਹਾਸ਼ਮ ਸ਼ਾਹ ਨੇ ਸੱਸੀ ਪੁੰਨੂੰ ਦੇ ਜਿਹੜਾ ਪ੍ਰੀਤ ਕਹਾਣੀ ਨੂੰ ਕਿੱਸੇ ਰਾਹੀਂ ਬਿਆਨ ਕੀਤਾ ਹੈ। ਕਿੱਸਾ ਕੀ ਹੁੰਦਾ ਹੈ? ਕਿੱਸੇ ਦਾ ਅਰਥ ਹੁੰਦਾ ਹੈ ਕਹਾਣੀ। ਜਿਹੜਾ ਆਪਾਂ ਕਾਵਿ ਦੇ ਵਿੱਚ ਕੋਈ ਕਹਾਣੀ ਸੁਣਾਈਏ, ਉਸ ਨੂੰ ਕਿੱਸਾ ਕਿਹਾ ਜਾਂਦਾ ਹੈ। ਆਪਾਂ ਇਹਦਾ ਅਧਿਐਨ, ਵਿਆਖਿਆ ਤੇ ਕੇਂਦਰੀ ਭਾਵ, ਪ੍ਰਸ਼ਨ ਉੱਤਰ ਵੀ ਕਰਾਂਗੇ। ਤਰਸਾਂ ਮੂਲ ਨਾ ਮੁੜਸਾਂ, ਰਾਹੋ ਜਾਨ ਤਲੀ ਪਰ ਧਰਸਾਂ। ਜਬ ਲਗ ਸਾਸ ਨਿਰਾਸ ਨਾ ਹੋਵਾਂ, ਮਰਨੋਂ ਮੂਲ ਨਾ ਡਰਸਾਂ। ਜੇ ਰੱਬ ਕੂਕ ਸੱਸੀ ਦੀ ਸੁਣਸੀ, ਜਾਏ ਮਿਲਾਂ ਪਗ ਪਰਸਾਂ। ਹਾਸਮ ਨਹੀਂ ਸ਼ਹੀਦ ਹੋ ਵੈਸਾ, ਥਲ ਮਾਰੂ ਵਿੱਚ ਮਰਸਾਂ। ਇਹਦਾ ਬੇਟਾ ਜਿਹੜਾ ਪ੍ਰਸੰਗ ਹੈ, ਪ੍ਰਸੰਗ ਸਾਰੇ ਇੱਕੋ ਜਿਹੇ ਹੋਣਗੇ, ਆਪਾਂ ਸਾਰਿਆਂ ਦੀ ਵਿਆਖਿਆ ਕਰਾਂਗੇ। ਇਹਦੇ ਵਿੱਚ ਕੀ ਕਿਹਾ ਹੈ ਕਿ ਜਿਹੜੇ ਕਿੱਸੇ ਵਿੱਚ ਕਵੀ ਨੇ ਸੱਸੀ ਪੁੰਨੂੰ ਦੀ ਪ੍ਰੀਤ ਕਹਾਣੀ ਨੂੰ ਬਿਆਨ ਕੀਤਾ ਹੈ। ਤੇ ਪਹਿਲਾਂ ਆਪਾਂ ਨੇ ਇਹੀ ਲਿਖਣਾ ਕਿ ਇਹ ਕਾਵਿ ਟੋਟਾ ਜਿਹੜਾ ਸਾਹਿਤ ਮਾਲਾ ਪਾਠ ਪੁਸਤਕ ਵਿੱਚ ਦਰਜ ਹਾਸ਼ਮ ਸ਼ਾਹ ਦੇ ਕਿੱਸੇ ਸੱਸੀ ਪੁੰਨੂੰ ਵਿੱਚੋਂ ਲਿਆ ਗਿਆ ਹੈ। ਤੇ ਇਹਨਾਂ ਸਤਰਾਂ ਵਿੱਚ ਸੱਸੀ ਦੇ ਜਿਹੜਾ ਮਾਰੂਥਲ ਦੇ ਦੁੱਖਾਂ ਦਾ ਡਰ ਦੇਖ ਕੇ ਪੁੰਨੂੰ ਦਾ ਪਿੱਛਾ ਕਰਨ ਤੋਂ ਰੋਕ ਰਹੀ ਜਿਹੜੀ ਆਪਣੀ ਮਾਂ ਦੀ ਨਸੀਹਤ ਨੂੰ ਰੱਦ ਕਰਦੀ ਹੋਈ ਉਹ ਪੁੰਨੂ ਨੂੰ ਮਿਲਣ ਲਈ ਆਪਣੀ ਦ੍ਰਿੜਤਾ ਨੂੰ ਬਿਆਨ ਕਰਦੀ ਹੈ। ਜੋ ਪੁੰਨੂ ਉਸਨੂੰ ਜਿਹੜੇ ਸੱਸੀ ਨੂੰ ਛੱਡ ਕੇ ਚਲਾ ਗਿਆ ਸੀ, ਉਹ ਉਸਦੇ ਵਿਛੋੜੇ ਦੇ ਵਿੱਚ ਜਿਹੜਾ ਇਹ ਕਹਿ ਰਹੀ ਹੈ ਕਿ ਤਰਸਾਂ ਮੂਲ ਨਾ ਮੁੜਸਾਂ, ਰਾਹੋ ਜਾਨ ਤਲੀ ਪਰ ਧਰਸਾਂ। ਕੀ ਕਹਿੰਦੇ? ਕਹਿੰਦੇ ਤੁਰਸਾਂ ਦਾ ਮਤਲਬ ਤੁਰਾਂਗੀ। ਕਹਿੰਦੇ ਸੱਸੀ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਪੁੰਨੂ ਨੂੰ ਮੁੜ ਪ੍ਰਾਪਤ ਕਰਨ ਲਈ ਰਸਤਾ ਭਾਵੇਂ ਕਿੰਨਾ ਭਿਆਨਕ ਹੋਵੇ, ਪਰ ਉਹ ਇਸ ਰਸਤੇ ਨੂੰ ਪਾਰ ਕਰਕੇ ਉਸਦਾ ਪਿੱਛਾ ਕਰਨ ਦੇ ਆਪਣੇ ਫੈਸਲੇ ਤੋਂ ਪਿੱਛੇ ਨਹੀਂ ਹਟੇਗੀ। ਉਹ ਤਪਦੇ ਮਾਰੂਥਲਾਂ ਦੇ ਰਾਹ ਉੱਤੇ ਜਾਨ ਤਲੀ ਉੱਤੇ ਧਰ ਕੇ ਅੱਗੇ ਹੀ ਅੱਗੇ ਤੁਰਦੀ ਜਾਵੇਗੀ ਤੇ ਪਿੱਛੇ ਨਹੀਂ ਮੁੜੇਗੀ। ਤੇ ਜਬ ਲਗ ਸਾਸ, ਇਹਦਾ ਮਤਲਬ ਸਾਸ ਦਾ ਮਤਲਬ ਸਾਹ, ਜਦੋਂ ਤੱਕ ਸਾਹ ਨੇ, ਨਿਰਾਸ਼ ਨਹੀਂ ਹੋਵਾਂਗੀ। ਤੇ ਉਹ ਕਹਿੰਦੀ ਕਿ ਮੈਂ ਪਿੱਛੇ ਨਹੀਂ ਮੁੜਾਂਗੀ ਜਿੰਨਾ ਚਿਰ ਉਸ ਵਿੱਚ ਕੋਈ ਸਾਹ ਬਾਕੀ ਹੈ। ਉਹ ਨਿਰਾਸ਼ ਨਹੀਂ ਹੋਵੇਗੀ ਤੇ ਆਪਣੀ ਮੰਜ਼ਿਲ ਤੇ ਪਹੁੰਚਣ ਲਈ ਮੌਤ ਤੋਂ ਵੀ ਨਹੀਂ ਡਰੇਗੀ। ਜੇਕਰ ਰੱਬ ਉਸਦੀ ਕੋਈ ਸਹਾਇਤਾ ਕਰੇਗਾ ਤਾਂ ਉਹ ਆਪਣੇ ਪ੍ਰੀਤਮ ਨੂੰ ਮਿਲ ਕੇ ਉਸਦੇ ਪੈਰਾਂ ਨੂੰ ਛੂਹੇਗੀ, ਨਹੀਂ ਤਾਂ ਉਹ ਆਪਣੇ ਪੰਧ, ਪੰਧ ਕੀ ਰਸਤਾ, ਪੰਧ ਉੱਤੇ ਤੁਰਦੀ ਜਾਏਗੀ ਤੇ ਤੁਰਦੀ ਹੋਈ ਆਪਣੇ ਪ੍ਰੀਤਮ ਪਿੱਛੇ ਮਾਰੂਥਲ ਵਿੱਚ ਜਾਨ ਦੇ ਕੇ ਸ਼ਹੀਦ ਹੋ ਜਾਵੇਗੀ। ਕੀ ਕਿਹਾ ਉਹਨਾਂ ਨੇ? ਥਲ ਮਾਰੂ ਵਿੱਚ ਮਰਸਾਂ।
ਠੀਕ ਹੈ, ਮਾਰੂਥਲ ਵਿੱਚ ਮਰ ਜਾਵੇਗੀ। ਫੜਿਆ ਪੰਧ ਹੋਈ ਤਦ ਪੰਧਣ, ਟੁੱਟ ਗਈ ਡੋਰ ਪਤੰਗੋਂ। ਪੰਧ ਦਾ ਮਤਲਬ ਕੀ ਹੈ? ਰਸਤਾ। ਵੀ ਰਸਤੇ ਦੇ ਵਿੱਚ ਜਾਣ ਵਾਲੀ ਪਰਦੇਸਣ ਬਣ ਗਈ ਉਹ। ਸੱਸੀ ਨੇ ਮਾਰੂਥਲ ਦਾ ਰਸਤਾ ਜਿਹੜਾ ਫੜ ਲਿਆ ਤੇ ਉਹ ਪਰਦੇਸਣ ਬਣ ਗਈ। ਇਸ ਪ੍ਰਕਾਰ ਉਸਦੀ ਹਾਲਤ ਹੈ ਜਿਹੜੀ ਡੋਰ ਨਾਲੋਂ ਟੁੱਟੀ ਪਤੰਗ ਵਰਗੀ ਹੋ ਗਈ। ਸੱਸੀ ਉਹ ਨਾ ਧਰਦੀ ਆਹੀਂ, ਭੂਏ ਪਰ ਪੈਰ ਪਲੰਘੋਂ। ਸੱਸੀ ਸੀ ਜਿਹੜੀ, ਉਹ ਕਦੇ ਵੀ ਪਲੰਘ ਤੋਂ ਪੈਰ ਹੇਠਾਂ ਨਹੀਂ ਸੀ ਧਰਿਆ ਉਸਨੇ, ਜੋ ਅੱਜ ਮਾਰੂਥਲ ਵਿੱਚ ਤਪਦੀ ਰੇਤ ਨੂੰ ਤੁਰਦੇ ਹੋਏ ਪਾਰ ਕਰਨ ਲਈ ਤਿਆਰ ਹੋ ਗਈ ਹੈ। ਮਤਲਬ ਬੱਚੋ, ਉਹ ਕੀ ਸੀ, ਉਹਦਾ ਪਾਲਣ ਪੋਸ਼ਣ ਬਹੁਤ ਵਧੀਆ ਘਰ ਦੇ ਵਿੱਚ ਹੋਇਆ ਹੋਇਆ ਸੀ, ਇਹ ਦੱਸਿਆ ਉਹਨਾਂ ਨੇ। ਤੇ ਦਿਲ ਤੋਂ ਖੌਫ ਉਤਾਰ ਸਿਧਾਈ, ਵਾਂਗੋਂ ਸ਼ੇਰ ਪਲੰਘੋਂ। ਕੀ ਕਹਿੰਦੇ ਕਿ ਜਿਹੜੇ ਉਹ ਆਪਣੇ ਦਿਲ ਤੋਂ ਖੌਫ ਲਾਹ ਕੇ ਇਸ ਤਰ੍ਹਾਂ ਚੱਲ ਪਈ ਜਿਵੇਂ ਸ਼ੇਰ ਜਾਂ ਚੀਤਾ ਖੌਫ ਉਤਾਰ ਕੇ ਚੱਲਦਾ ਹੈ। ਹਾਸਮ ਜੇ ਦਮ ਜਾਨ ਖਲਾਸੀ, ਹੋਗਸ ਕੈਦ ਫਰੰਗੋਂ। Hashim Shah ਕਹਿੰਦਾ ਹੈ ਕਿ ਸੱਸੀ ਸੋਚ ਰਹੀ ਸੀ ਕਿ ਜੇਕਰ ਇਸ ਮੁਹਿੰਮ ਵਿੱਚ ਉਸਦੇ ਦਮ ਹੀ ਵੀ ਨਿਕਲ ਜਾਵੇ ਤਾਂ ਉਹ ਬਿਰਹੋਂ ਦੇ ਦੁੱਖ ਤੋਂ ਇਸ ਪ੍ਰਕਾਰ ਹੀ ਮੁਕਤ ਹੋ ਜਾਵੇਗੀ ਜਿਵੇਂ ਕੋਈ ਅੰਗਰੇਜ਼ ਦੀ ਕੈਦ ਵਿੱਚੋਂ ਮੁਕਤ ਹੁੰਦਾ ਹੈ। ਫਰੰਗੋਂ ਦਾ ਮਤਲਬ ਅੰਗਰੇਜ਼, ਫਰੰਗੀ, ਠੀਕ ਹੈ। ਪਲੰਗੋਂ ਦਾ ਮਤਲਬ ਚੀਤੇ ਤੋਂ। ਕਰ ਅਸਬਾਬ ਲਾਇਆ ਸ਼ਹਿਜ਼ਾਦੀ, ਫੜਿਆ ਰਾਹ ਸੁਤਰ ਦਾ। ਸੁਤਰ ਕੀ ਹੁੰਦਾ ਹੈ? ਊਠ। ਉਸਨੇ ਕੀ ਕੀਤਾ? ਕਹਿੰਦੇ ਸ਼ਹਿਜ਼ਾਦੀ ਸੱਸੀ ਨੇ ਆਪਣੇ ਜਿਹੜੇ ਵਿਛੜੇ ਪ੍ਰੀਤਮ ਨੂੰ ਪਾਉਣ ਲਈ ਸਾਰੀ ਤਿਆਰੀ ਕਰਕੇ ਖਤਰਿਆਂ ਭਰਿਆ ਰਾਹ ਫੜ ਲਿਆ। ਪਾਣੀ ਖੂਨ ਖੁਰਾਕ ਕਲੇਜਾ, ਰਹਿਬਰ ਦਰਦ ਹਿਜਰ ਦਾ। ਰਹਿਬਰ ਕੌਣ ਹੈ? ਰਾਹ ਦਿਖਾਉਣ ਵਾਲਾ। ਕਹਿੰਦੇ ਉਹਨੇ ਜਿਹੜਾ ਆਪਣਾ ਪਾਣੀ ਸੀਗਾ, ਉਸਨੇ ਖੂਨ ਨੂੰ ਪਾਣੀ ਤੇ ਕਲੇਜੇ ਨੂੰ ਖੁਰਾਕ ਬਣਾ ਕੇ ਜਿਗਰ ਦੇ ਦਰਦ ਨੂੰ ਰਾਹ ਦੱਸਣ ਵਾਲਾ ਬਣਾ ਲਿਆ। ਮਤਲਬ ਉਹ ਇੰਨੀ ਭੁੱਖੀ ਸੀ ਕਿ ਉਹਨੂੰ ਭੁੱਖ ਪਿਆਸ ਸੀ ਜੋ ਉਹ ਵੀ ਨਹੀਂ ਲੱਗ ਰਹੀ ਸੀ। ਗਲ ਵਿੱਚ ਵਾਲ, ਅੱਖੀਂ ਵਿੱਚ ਸੁਰਖੀ, ਸੋਜ਼ ਜਨੂਨ ਕਹਿਰ ਦਾ। ਕਿ ਸੋਜ਼ ਜਨੂਨ ਕੀ ਸੀ? ਓੜਕ ਦਾ ਦਰਦ ਸੀ ਉਹਦੇ ਮਨ ਵਿੱਚ, ਤੇ ਉਹਦੇ ਗਲ ਵਿੱਚ ਜਿਹੜੇ ਖੁੱਲ੍ਹੇ ਹੋਏ ਵਾਲ ਪਏ ਹੋਏ ਸਨ, ਉਸ ਦੀਆਂ ਅੱਖਾਂ ਵਿੱਚ ਲਾਲੀ ਸੀ ਤੇ ਦਿਲ ਵਿੱਚ ਇਸ਼ਕ ਦਾ ਕਹਿਰੀ ਜਨੂਨ ਤੇ ਦਰਦ ਸੀਗਾ। ਸੋਜ਼ ਜਨੂਨ ਦਾ ਮਤਲਬ ਦਰਦ ਸੀ ਉਸਦੇ, ਜਿਹੜਾ ਓੜਕ ਦਾ ਦਰਦ, ਮਤਲਬ ਬਹੁਤ ਜ਼ਿਆਦਾ। ਹਾਸਮ ਵੇਖ ਹਲਾਲ ਕਲੇਜਾ, ਘਾਇਲ ਸ਼ਮਸ ਕਮਰ ਦਾ। ਕਹਿੰਦੇ ਵੀ ਜਿਹੜਾ ਹਾਸਮ ਸੀਗਾ, ਉਹ ਵੇਖ ਕੇ ਉਸਦੀ ਹਾਲਤ ਸੀ ਜਿਹੜਾ ਉਹਦਾ ਦੇਖ ਕੇ ਜਿਹੜਾ ਤਾਂ ਸੂਰਜ ਤੇ ਜਿਹੜਾ ਚੰਦ ਨੇ, ਉਹਨਾਂ ਦਾ ਕਲੇਜਾ ਵੀ ਘਾਇਲ ਹੋ ਜਾਂਦਾ। ਸ਼ਮਸ ਦਾ ਮਤਲਬ ਸੂਰਜ, ਕਮਰ ਦਾ ਮਤਲਬ ਚੰਦ। ਤੇ ਚਮਕੀ ਆਣ ਦੁਪਹਿਰੇ ਵੇਲੇ, ਗਰਮੀ ਗਰਮ ਬਹਾਰੇ, ਤਪਦੀ ਬੋ ਵਗੇ ਅਸਮਾਨੋਂ, ਪੰਛੀ ਮਾਰ ਉਤਾਰੇ। ਕਹਿੰਦੇ ਦੁਪਹਿਰ ਹੋਈ ਤਾਂ ਹੁਨਾਲ ਦੀ ਰੁੱਤ ਹੋਣ ਕਰਕੇ ਗਰਮੀ ਹੋਰ ਭਖ ਗਈ ਤੇ ਅਸਮਾਨ ਵੱਲੋਂ ਜਿਹੜੀ ਤਪਦੀ ਹੋਈ ਹਵਾ ਸੀ ਵਗ ਰਹੀ ਸੀ, ਜੋ ਕਿ ਪੰਛੀਆਂ ਨੂੰ ਮਾਰ-ਮਾਰ ਕੇ ਥੱਲੇ ਸੁੱਟ ਰਹੀ ਸੀ। ਕਿ ਉਸ ਦੀ ਇੰਨਾ ਜ਼ਿਆਦਾ ਗਰਮੀ ਸੀ ਕਿ ਜਿਹੜੀ ਪੰਛੀਆਂ ਨੂੰ ਮਾਰ-ਮਾਰ ਕੇ ਉਹ ਥੱਲੇ ਸੁੱਟ ਰਹੀ ਸੀ। ਪੰਛੀ ਕੀ ਸੀਗੇ, ਮਾਰ ਮਾਰ ਕੇ ਨੀਚੇ ਸੁੱਟ ਰਹੀ ਸੀ। ਪੰਛੀ ਮਾਰ ਉਤਾਰੇ। ਆਤਸ ਦਾ ਦਰਿਆ ਖਲੋਤਾ, ਥਲ ਮਾਰੂ ਵੱਲ ਚਾਰੇ। ਹਾਸਮ ਫੇਰ ਪਿਛਾਂਹ ਨਾ ਮੁੜਦੀ, ਲੂੰ ਲੂੰ ਹੋਤ ਪੁਕਾਰੇ। ਕਹਿੰਦੇ ਜਿਹੜੇ ਆਤਿਸ਼ ਦਾ ਮਤਲਬ ਕੀ ਹੁੰਦਾ ਹੈ? ਅੱਗ ਦਾ। ਅੱਗ ਦਾ ਦਰਿਆ ਸੀ ਜਿਹੜਾ, ਉਹ ਇੱਕ ਤਰ੍ਹਾਂ ਦਾ ਮਾਰੂਥਲ ਸੀ ਜਿਹੜਾ ਅੱਗ ਦਾ ਦਰਿਆ ਖਲੋਤਾ ਹੋਵੇ, ਇਸ ਤਰ੍ਹਾਂ ਲੱਗ ਰਿਹਾ ਸੀ। ਧੁੱਪ ਵਿੱਚ ਸੜਦੀ ਸੜਦੀ ਬਲਦੀ ਰੇਤ ਸੀ ਜਿਹੜੀ, ਇਸ ਤਰ੍ਹਾਂ ਪ੍ਰਤੀਤ ਹੁੰਦੀ ਸੀ ਜਿਵੇਂ ਮਾਰੂਥਲ ਦੇ ਵਿੱਚ ਅੱਗ ਵਗ ਰਹੀ ਹੋਵੇ, ਅੱਗ ਦਾ ਦਰਿਆ ਵਗ ਰਿਹਾ ਹੋਵੇ। ਹਾਸਮ ਕਹਿੰਦਾ ਕਿ ਇੰਨੀਆਂ ਤਕਲੀਫਾਂ ਹੋਣ ਦੇ ਬਾਵਜੂਦ ਵੀ ਸੱਸੀ ਪਿਛਾਂਹ ਨਹੀਂ ਸੀ ਮੁੜ ਸਕਦੀ। ਉਸ ਦਾ ਜਿਹੜਾ ਲੂੰ ਲੂੰ ਸੀ, ਉਹ ਹੋਤ ਨੂੰ ਪੁਕਾਰ ਰਿਹਾ ਸੀ, ਹੋਤ ਪੁੰਨੂ ਨੂੰ ਪੁਕਾਰ ਰਿਹਾ ਸੀ। ਨਾਜ਼ੁਕ ਪੈਰ ਗੁਲਾਬ ਸੱਸੀ ਦੇ, ਮਹਿੰਦੀ ਨਾਲ ਸਿੰਗਾਰੇ। ਆਸ਼ਿਕ ਵੇਖ ਵਹੇ ਇੱਕ ਵਾਰੀ, ਜਿਉਂ ਤਿਨਾਂ ਪਰਵਾਰੇ। ਬਾਲੂ ਰੇਤ ਤਪੇ ਵਿੱਚ ਥਲ ਦੇ, ਭੁੰਨਣ ਜੋ ਭਠਿਆਰੇ। ਹਾਸਮ ਵੇਖ ਯਕੀਨ ਸੱਸੀ ਦਾ, ਫੇਰ ਨਹੀਂ ਦਿਲ ਹਾਰੇ। ਕਹਿੰਦੇ ਕੀ ਕਿਹਾ? ਕਹਿੰਦੇ ਜਿਹੜੇ ਪੈਰ ਸੀਗੇ ਸੱਸੀ ਦੇ, ਉਹ ਨਾਜ਼ੁਕ ਸੀਗੇ ਤੇ ਉਹ ਸੀਗੇ ਗੁਲਾਬ ਵਰਗੇ ਸੀਗੇ। ਨਾਜ਼ੁਕ ਸੁੰਦਰ ਹੋਣ ਤੋਂ ਇਲਾਵਾ ਮਹਿੰਦੀ ਨਾਲ ਉਹ ਸ਼ਿੰਗਾਰੇ ਹੋਏ ਸੀ। ਜਿਹੜੇ ਮਾਰੂਥਲ ਵਿੱਚ ਜਿਹੜੀ ਪੁੰਨੂ ਦੀ ਡਾਚੀ ਦੀ ਪੈੜ ਲੱਭ ਰਹੀ ਸੀ ਉਹ, ਜੇਕਰ ਕੋਈ ਆਸ਼ਿਕ ਉਸ ਨੂੰ ਵੇਖ ਲੈਂਦਾ ਸੀ ਤਾਂ ਉਹ ਉਹਨਾਂ ਦੀ ਖਾਤਰ ਜਾਨ ਵਾਰ ਦੇਣ ਲਈ ਤਿਆਰ ਹੋ ਜਾਂਦਾ ਸੀ। ਉਸਦੇ ਪੈਰ ਇੰਨੇ ਸੋਹਣੇ ਸੀ ਬੱਚਿਓ ਕਿ ਮਾਰੂਥਲ ਵਿੱਚ ਜਿਹੜੀ ਬਾਲੂ ਰੇਤ ਉਨੀ ਤਪ ਰਹੀ ਸੀ ਜਿੰਨੀ ਤਪਦੀ ਰੇਤ ਵਿੱਚ ਭਠਿਆਰੇ ਜੌਂ ਭੁੰਨਦੇ ਨੇ। ਭੱਠੀ ਵਾਲੇ ਜਿਹੜੇ ਹੁੰਦੇ ਨੇ, ਭਠਿਆਰੇ ਜੌਂ ਭੁੰਨਦੇ ਨੇ, ਇਸ ਤਰ੍ਹਾਂ ਜਿਹੜੀ ਰੇਤ ਤਪ ਰਹੀ ਸੀ। ਪਰ ਹਾਸ਼ਮ ਸ਼ਾਹ ਆਖਦਾ ਹੈ ਕਿ ਸੱਸੀ ਦਾ ਯਕੀਨ ਦੇਖੋ, ਉਹ ਸਿਦਕ ਤੋਂ ਪਿੱਛੇ ਨਹੀਂ ਸੀ ਹਟੀ ਤੇ ਤਪਦੀ ਰੇਤ ਉੱਪਰ ਹੀ ਤੁਰਦੀ ਗਈ। ਦਿਲ ਵਿੱਚ ਤਪਸ ਥਲਾਂ ਦੀ ਗਰਮੀ, ਆਨ ਫਿਰਾਕ ਰਵਾਨੀ। ਫਿਰਾਕ ਰਵਾਨੀ ਦਾ ਮਤਲਬ ਕੀ ਹੈ? ਵਿਛੋੜਾ। ਰਵਾਨੀ ਦਾ ਮਤਲਬ ਰੰਜ ਨਾਲ ਭਰੀ ਹੋਈ, ਦੁਖੀ ਕੀਤੀ ਹੋਈ ਕਿਸੇ ਦੀ, ਠੀਕ ਹੈ। ਉਹਦੇ ਦਿਲ ਵਿੱਚ ਜਿਹੜੀ ਤਪਸ ਸੀਗੀ ਵਿੱਚ ਪੁੰਨੂ ਦੇ ਵਿਛੋੜੇ ਦੀ, ਤੇ ਉਹ ਅਤੇ ਬਾਹਰ ਉਹਦੀ ਮਾਰੂਥਲ ਦੀ ਬਹੁਤ ਜ਼ਿਆਦਾ ਗਰਮੀ ਸੀਗੀ। ਇਹਨਾਂ ਚੀਜ਼ਾਂ ਨੇ ਸੱਸੀ ਦੇ ਦਿਲ ਨੂੰ ਬਹੁਤ ਹੀ ਦੁਖੀ ਕੀਤਾ ਹੋਇਆ ਸੀਗਾ। ਕਿਚਰਕ ਨੈਣ ਦੇਣ ਦਿਲਵਰੀਆਂ, ਚੋਣ ਲਵਾਂ ਵਿੱਚ ਪਾਣੀ। ਜਿਹੜੇ ਉਸਦੇ ਨੈਣ ਸੀ, ਕਿੰਨਾ ਕੁ ਚਿਰ, ਉਹ ਕਿਚਰਕ ਦਾ ਮਤਲਬ ਕਿੰਨਾ ਕੁ ਚਿਰ ਸੀਗੇ ਜਿਹੜੇ ਦਿਲਵਰੀਆਂ ਦੇ ਸਕਦੇ ਸੀ। ਉਹ ਰੋ ਰੋ ਕੇ ਉਸਦੇ ਪਿਆਸੇ ਬੁੱਲ੍ਹਾਂ ਵਿੱਚ ਪਾਣੀ ਚੋ ਰਿਹਾ ਸੀ। ਤੇ ਉਹ ਫਿਰ ਫਿਰ ਡਾਢ ਕਰੇ ਹਠ ਦਿਲ ਦਾ, ਪਰ ਜਦ ਬਹੁਤ ਵਿਹਾਣੀ, ਹਾਸਮ ਯਾਦ ਭੰਬੋਰ ਪਇਓ ਸੂ, ਟੁੱਟ ਗਿਆ ਮਾਣ ਨਿਮਾਣੀ। ਕਹਿੰਦੇ ਉਸਦੇ ਦਿਲ ਵਿੱਚ ਮੁੜ ਮੁੜ ਕੇ ਇੱਕ ਬੇਕਰਾਰੀ ਜਿਹੀ ਉੱਠਦੀ ਸੀ, ਪਰ ਜਦੋਂ ਇਸ ਤਰ੍ਹਾਂ ਅੱਤ ਹੀ ਹੋ ਗਈ ਜਦੋਂ ਉਸਦੇ ਭੰਬੋਰ ਸ਼ਹਿਰ, ਮਤਲਬ ਉਹਦਾ ਆਪਦਾ ਸ਼ਹਿਰ ਯਾਦ ਆ ਗਿਆ, ਜਿੱਥੋਂ ਦੀ ਉਹ ਸ਼ਹਿਜ਼ਾਦੀ ਸੀ, ਪਰ ਹੁਣ ਉਸ ਨਿਮਾਣੀ ਦਾ ਮਾਣ ਹੀ ਟੁੱਟ ਚੁੱਕਿਆ ਸੀਗਾ। ਜੇ ਜਾਣਾ ਛੱਡ ਜੇ ਜਾਣਾਂ ਛੱਡ ਜਾਣ ਸੁੱਤੀ ਨੂੰ, ਇੱਕ ਪਲ ਪਲਕ ਨਾ ਝਪਕਾਂ, ਗਰਦ ਹੋਏ ਵਿੱਚ ਗਰਦ ਥਲਾਂ ਦੀ, ਵਾਂਗ ਜਵਾਹਰ ਦਮਕਾਂ। ਕੀ ਕਹਿੰਦੀ ਸੱਸੀ? ਕਹਿੰਦੀ ਮਾਰੂਥਲ ਦੀ ਗਰਮੀ ਦੇ ਵਿਛੋੜੇ ਦੇ ਦੁੱਖ ਦੀ ਸਾੜੀ ਹੋਈ ਸੱਸੀ ਸੋਚ ਰਹੀ ਹੈ ਕਿ ਜੇਕਰ ਮੈਨੂੰ ਇਹ ਪਤਾ ਹੁੰਦਾ ਕਿ ਮੈਨੂੰ ਸੁੱਤੀ ਨੂੰ ਜਿਹੜਾ ਪੁੰਨੂ ਨੇ ਛੱਡ ਜਾਣਾ ਹੈ, ਤਾਂ ਮੈਂ ਸਾਰੀ ਰਾਤ ਜਾਗਦੀ ਰਹਿੰਦੀ, ਇੱਕ ਪਲ ਵੀ ਆਪਣੀਆਂ ਪਲਕਾਂ ਨੇ, ਜਿਹੜੀਆਂ ਅੱਖਾਂ ਨੇ, ਉਹਨਾਂ ਨੂੰ ਝਮਕਦੀ ਨਾ, ਤੇ ਮੈਂ ਪੁੰਨੂ ਦੀ ਖਾਤਰ ਮਾਰੂਥਲਾਂ ਦੀ ਜਿਹੜੀ ਮਿੱਟੀ ਵਿੱਚ ਰਲ ਕੇ ਮਿੱਟੀ ਹੀ ਬਣ ਜਾਣਾ ਚਾਹੁੰਦੀ ਹਾਂ। ਕਹਿੰਦੇ ਜਿਹੜੇ ਮਿੱਟੀ ਹੀ ਬਣ ਜਾਣਾ ਚਾਹੁੰਦੀ ਹਾਂ। ਕਹਿੰਦੇ ਜਲ ਵਾਂਗਰ ਰਲ ਦੇਣ ਦਿਖਾਲੀ, ਥਲ ਮਾਰੂਥਲ ਦੀਆਂ ਚਮਕਾਂ, ਹਾਸ਼ਮ ਕੌਣ ਸੱਸੀ ਬਿਨ ਵੇਖੇ ਇਸ ਇਸ਼ਕ ਦੀਆਂ ਰਮਕਾਂ। ਕਹਿੰਦੀ ਇਸ ਜਵਾਹਰ ਵਾਂਗ ਜਿਹੜਾ ਚਮਕਦਾ, ਜਿਹੜਾ ਚਮਕਣਾ ਚਾਹੁੰਦੀ ਹਾਂ। ਉਹ ਕਹਿੰਦੀ ਇਸ ਮਾਰੂਥਲ ਵਿੱਚ ਸੱਸੀ ਨੂੰ ਦੂਰੋਂ ਮਾਰੂਥਲ ਦੀ ਚਮਕ ਇਸ ਤਰ੍ਹਾਂ ਪ੍ਰਤੀਤ ਹੋ ਰਹੀ ਸੀ ਜਿਵੇਂ ਪਾਣੀ ਚੱਲ ਰਿਹਾ ਹੋਵੇ। ਹਾਸ਼ਮ ਕਹਿੰਦਾ ਕਿ ਸੱਸੀ ਤੋਂ ਬਿਨਾਂ ਇਸ਼ਕ ਦੀਆਂ ਜਿਹੜੀਆਂ ਜ਼ੋਰਾਵਰੀਆਂ ਨੇ, ਜਿਹੜੀਆਂ ਇਹ ਰਮਕਾਂ ਨੇ, ਉਹਨਾਂ ਨੂੰ ਸਹਿਣ ਕਰਨ ਦਾ ਕੋਈ ਹੋਰ ਹੌਸਲਾ ਨਹੀਂ ਸੀ ਕਰ ਸਕਦਾ। ਕੁਝ ਡਿੱਗਦੀ, ਕੁਝ ਢਹਿੰਦੀ, ਉੱਠਦੀ ਬਹਿੰਦੀ ਤੇ ਦਮ ਲੈਂਦੀ, ਜਿਉਂ ਕਰ ਤੋਟ ਸ਼ਰਾਬੋਂ ਆਵੇ, ਫੇਰ ਉੱਤੇ ਵਲ ਵਹਿੰਦੀ। ਕਹਿੰਦੇ ਕਿ ਜੇ ਤਪਦੇ ਮਾਰੂਥਲ ਵਿੱਚ ਸੱਸੀ ਕੁਝ ਡਿੱਗਦੀ, ਕੁਝ ਢਹਿੰਦੀ ਤੇ ਕੁਝ ਉੱਠਦੀ ਬਹਿੰਦੀ ਹੋਈ ਦਮ ਲੈ ਲੈ ਕੇ ਜਾ ਰਹੀ ਸੀ। ਇਸ ਤਰ੍ਹਾਂ ਲੱਗਦਾ ਸੀ ਜਿਵੇਂ ਕਿਸੇ ਸ਼ਰਾਬੀ ਨੂੰ ਤੋਟ ਆ ਗਈ ਹੋਵੇ ਤੇ ਉਹ ਡਿੱਗਣ ਮਗਰੋਂ ਫਿਰ ਉੱਠਦੀ ਸੀ ਤੇ ਫਿਰ ਅੱਗੇ ਚੱਲ ਪੈਂਦੀ ਸੀ। ਢੂੰਡੇ ਖੋਜ ਸੁਤਰ ਦਾ ਇਤਵਲ, ਹਰਗਿਜ਼ ਭਾਲ ਨਾ ਪੈਂਦੀ। ਢੂੰਡੇ ਮਤਲਬ ਭਾਲੇ, ਕਿਸ ਤਰ੍ਹਾਂ ਭਾਲੇ, ਉਹ ਹਰਗਿਜ਼ ਬਿਲਕੁਲ ਨਹੀਂ ਭਾਲ ਸਕਦੀ ਸੀ। ਸਤੁਰ, ਸਤੁਰ ਕੀ ਸੀਗਾ? ਊਠ, ਊਠ ਦਾ ਜਿਹੜਾ, ਊਠ ਦਾ ਪੈਰ ਸੀਗਾ ਜਿਹੜਾ, ਉਹ ਨਹੀਂ ਸੀ ਭਾਲ ਸਕਦੀ ਉਹ, ਤੇ ਉਹ ਲੱਭ ਰਹੀ ਸੀ ਕਿ ਉਸਨੂੰ ਕਿਸੇ ਪਾਸੇ ਵੀ ਪੁੰਨੂ ਦੇ ਊਠ ਦਾ ਖੁਰਾ ਮਿਲ ਜਾਵੇ, ਪਰ ਉਸਨੂੰ ਕਿਸੇ ਪਾਸੇ ਨਹੀਂ ਸੀ ਮਿਲ ਰਿਹਾ। ਹਾਸ਼ਮ ਕਹਿੰਦਾ ਹੈ ਕਿ ਹਾਸ਼ਮ ਜਗਤ ਨਾ ਕਿਉਂ ਕਰ ਗਾਵੇ ਪ੍ਰੀਤ ਸੰਪੂਰਨ ਜਿਹਦੀ। ਕਹਿੰਦਾ, ਹਾਸ਼ਮ ਕਹਿੰਦਾ ਕਿ ਇਸ ਤਰ੍ਹਾਂ ਦੇ ਜਿਹੜੇ ਪ੍ਰੇਮੀ ਨੇ, ਉਹਨਾਂ ਦੇ ਪਿਆਰ ਨੂੰ ਤੋੜ ਨਿਭਾਉਂਦੇ ਨੇ, ਸੰਸਾਰ ਉਹਨਾਂ ਦੀ ਪ੍ਰੀਤ ਦੇ ਕਿੱਸੇ ਗਾਉਂਦਾ ਹੈ। ਠੀਕ ਹੈ। ਸਿਰ ਧਰ ਖੋਜ ਉੱਤੇ ਗਸ ਆਈਆਂ, ਮੌਤ ਸੱਸੀ ਦੀ ਆਈ। ਖੁਸ਼ ਰਹਿ ਯਾਰ ਅਸਾਂ ਤੁਧ ਕਾਰਨ ਥਲ ਵਿੱਚ ਜਾਨ ਗਵਾਈ। ਕੀ ਕਹਿੰਦੀ, ਸੱਸੀ ਨੇ ਆਪਣਾ ਸਿਰ ਡਾਚੀ ਦੇ ਪੈਰ ਉੱਤੇ, ਡਾਚੀ ਕੀ ਹੁੰਦੀ ਹੈ? ਜਿਹੜੀ ਆਪਣੀ ਹੁੰਦੀ ਹੈ ਊਠਣੀ, ਊਠਣੀ ਨੂੰ ਕਿਹਾ ਜਾਂਦਾ ਹੈ। ਕਹਿੰਦੇ ਊਠਣੀ ਦੇ ਪੈਰ ਦੇ ਨਿਸ਼ਾਨ ਉੱਤੇ ਰੱਖ ਕੇ ਉਸਨੇ, ਉੱਥੇ ਹੀ ਉਸਨੂੰ ਮੌਤ ਆ ਗਈ ਤੇ ਉਸਦਾ ਦਿਲ ਕਹਿ ਰਿਹਾ ਸੀ ਕਿ ਹੇ ਮੇਰੇ ਪਿਆਰੇ ਪੁੰਨੂ, ਤੂੰ ਖੁਸ਼ ਰਹਿ, ਅਸੀਂ ਤੇਰੇ ਬਦਲੇ ਥਲ ਵਿੱਚ ਆਪਣੀ ਜਾਨ ਗਵਾ ਦਿੱਤੀ ਹੈ। ਡਿੱਗਦੀ ਸਾਰ ਗਿਆ ਦਮ ਨਿਕਲ, ਤਨ ਤੋਂ ਜਾਨ ਸਿਧਾਈ। ਕਹਿੰਦੇ ਉਹਦਾ ਡਿੱਗਦਿਆਂ ਸਾਰ ਹੀ ਉਸਦੇ ਸਵਾਸ ਨਿਕਲ ਗਏ ਤੇ ਉਸਦੇ ਤਨ ਵਿੱਚੋਂ ਜਾਨ ਨਿਕਲ ਕੇ ਚਲੀ ਗਈ।
ਤੇ ਜਾਨ ਨਿਕਲ ਕੇ ਚਲੀ ਗਈ। ਹਾਸ਼ਮ ਕਰ ਲੱਖ ਲੱਖ ਸ਼ੁਕਰਾਨੇ, ਇਸ਼ਕ ਵੱਲੋਂ ਰਹਿ ਆਈ। ਕਹਿੰਦੇ ਉਹ ਹਾਸ਼ਮ ਸੀ ਜੋ, ਉਹ ਕਹਿੰਦੇ ਲੱਖ ਲੱਖ ਜਿਹੜਾ ਰੱਬ ਦਾ ਸ਼ੁਕਰ ਕਰ ਰਹੀ ਸੀ ਉਹ। ਹਾਸ਼ਮ ਕਹਿੰਦਾ ਕਿ ਇੱਕ ਆਸ਼ਿਕ ਦੇ ਰੂਪ ਵਿੱਚ ਉਸਦੀ ਇੱਜ਼ਤ ਰਹਿ ਗਈ ਹੈ ਤੇ ਉਹ ਇਸ਼ਕ ਨੂੰ ਨੇਪਰੇ ਚਾੜ੍ਹਨ ਵਿੱਚ ਸਫਲ ਹੋ ਗਈ ਹੈ। ਇਹ ਸੀ ਜਿਹੜਾ ਕਿੱਸਾ ਕਾਵਿ ਦੀ ਵਿਆਖਿਆ। ਤੇ ਹੁਣ ਆਪਾਂ ਜਿਹੜਾ ਕਿੱਸਾ ਜਿਹੜਾ ਸੱਸੀ ਪੁੰਨੂੰ ਦਾ ਕੇਂਦਰੀ ਭਾਵ ਕਰਦੇ ਹਾਂ, ਸਾਰ ਕੀ ਸੀ ਕਿ ਆਪਣੇ ਪ੍ਰੀਤਮ ਪੁੰਨੂੰ ਤੋਂ ਵਿਛੜ ਕੇ ਸੱਸੀ ਦਾ ਜਿਹੜਾ ਉਸਦਾ ਪਿੱਛਾ ਕਰਨ ਲਈ ਉਸਦੀ ਡਾਚੀ ਦੀ ਪੈੜ ਲੱਭਦੀ ਹੋਈ ਤਪਦੇ ਮਾਰੂਥਲ ਵਿੱਚ ਚੱਲ ਪਈ ਤੇ ਉੱਥੇ ਹੀ ਗਰਮੀ ਵਿੱਚ ਉਸਦੀ ਮੌਤ ਹੋ ਗਈ। ਉਹ ਰੱਬ ਦਾ ਲੱਖ ਲੱਖ ਸ਼ੁਕਰ ਕਰ ਰਹੀ ਸੀ ਕਿ ਜਿਹੜਾ ਉਹ ਇਸ਼ਕ ਵਿੱਚ ਪੂਰੀ ਉਤਰੀ ਹੈ। ਆਪਾਂ ਵਸਤੂਨਿਸ਼ਠ ਪ੍ਰਸ਼ਨ ਕਰਾਂਗੇ ਬੱਚਿਓ। ਕਿੱਸਾ ਸੱਸੀ ਪੁੰਨੂੰ ਕਿਸ ਦੀ ਰਚਨਾ ਹੈ? ਹਾਸ਼ਮ ਸ਼ਾਹ ਦੀ। ਹਾਸ਼ਮ ਸ਼ਾਹ ਨੇ ਕਿਹੜਾ ਪ੍ਰਸਿੱਧ ਕਿੱਸਾ ਲਿਖਿਆ? ਕਿੱਸਾ ਸੱਸੀ ਪੁੰਨੂੰ। ਹਾਸ਼ਮ ਸ਼ਾਹ ਨੇ ਆਪਣੇ ਕਿੱਸੇ ਵਿੱਚ ਕਿਸ ਦੀ ਪ੍ਰੀਤ ਨੂੰ, ਕਹਾਣੀ ਨੂੰ ਬਿਆਨ ਕੀਤਾ ਹੈ? ਸੱਸੀ ਤੇ ਪੁੰਨੂੰ ਦੀ। ਸੱਸੀ ਕਿਸ ਦਾ ਪਿੱਛਾ ਕਰ ਰਹੀ ਸੀ? ਪੁੰਨੂੰ ਦਾ। ਸੱਸੀ ਦੇ ਪ੍ਰੇਮੀ ਦਾ ਨਾਂ ਕੀ ਸੀ? ਪੁੰਨੂੰ। ਸੱਸੀ ਕਿਸ ਦੇ ਪਿੱਛੇ ਸ਼ਹੀਦ ਹੋਣਾ ਚਾਹੁੰਦੀ ਸੀ? ਪੁੰਨੂੰ ਦੇ। ਸੱਸੀ ਦਾ ਰਸਤਾ ਕਿੱਥੋਂ ਦੀ ਲੰਘ ਰਿਹਾ ਸੀ? ਤਪਦੇ ਮਾਰੂਥਲ ਵਿੱਚੋਂ। ਸ਼ਹਿਜ਼ਾਦੀ ਕੌਣ ਸੀ? ਸੱਸੀ। ਪੁੰਨੂੰ ਕਾਹਦੇ ਉੱਤੇ ਸਵਾਰ ਹੋ ਕੇ ਗਿਆ ਸੀ? ਊਠ, ਡਾਚੀ ਉੱਤੇ। ਜਦੋਂ ਸੱਸੀ ਮਾਰੂਥਲ ਵਿੱਚ ਪੁੰਨੂੰ ਦੇ ਊਠ ਦੀ ਪੈੜ ਲੱਭਦੀ ਹੋਈ ਜਾ ਰਹੀ ਸੀ, ਉਸ ਸਮੇਂ ਦਿਨ ਦਾ ਕਿਹੜਾ ਸਮਾਂ ਸੀ? ਤਪਦੀ ਸਿਖਰ ਦੁਪਹਿਰ। ਹਾਸ਼ਮ ਨੇ ਆਤਸ਼ ਦਾ ਦਰਿਆ ਕਿਸ ਨੂੰ ਕਿਹਾ ਹੈ? ਤਪਦੇ ਮਾਰੂਥਲ ਨੂੰ, ਅੱਗ ਦਾ ਦਰਿਆ। ਸੱਸੀ ਦਾ ਲੂੰ ਲੂੰ ਕੀ ਪੁਕਾਰ ਰਿਹਾ ਸੀ? ਹੋਤ ਪੁੰਨੂੰ ਦਾ ਨਾਂ। ਸੱਸੀ ਦੇ ਨਾਜ਼ੁਕ ਪੈਰ ਕਿਹੋ ਜਿਹੇ ਸਨ? ਗੁਲਾਬ ਵਰਗੇ। ਸੱਸੀ ਦੇ ਪੈਰ ਕਾਹਦੇ ਨਾਲ ਸ਼ਿੰਗਾਰੇ ਹੋਏ ਸਨ? ਮਹਿੰਦੀ ਨਾਲ। ਭਠਿਆਰੇ ਦੇ ਜੌਂ ਭੁੰਨਣ ਵਾਂਗ ਕੀ ਤਪ ਰਿਹਾ ਸੀ? ਮਾਰੂਥਲ ਦੀ ਰੇਤ। ਸੱਸੀ ਦੇ ਦਿਲ ਵਿੱਚ ਕੀ ਸੀ? ਇਸ਼ਕ ਦੀ ਤਪਸ਼। ਸੱਸੀ ਦੇ ਨੈਣ ਉਹਨਾਂ ਦੇ ਬੁੱਲ੍ਹਾਂ ਵਿੱਚ ਕੀ ਚੁਆ ਕੇ ਦਿਰਵਰੀਆਂ ਦੇ ਰਹੇ ਸਨ? ਅੱਥਰੂਆਂ ਦਾ ਪਾਣੀ। ਸੱਸੀ ਦਾ ਮਾਣ ਕੀ ਯਾਦ ਆਉਣ ਤੇ ਟੁੱਟ ਗਿਆ? ਭੰਬੋਰ ਸ਼ਹਿਰ। ਜੇਕਰ ਸੱਸੀ ਨੂੰ ਪਤਾ ਹੁੰਦਾ ਕਿ ਪੁੰਨੂੰ ਨੇ ਉਸਨੂੰ ਸੁੱਤੇ ਪਏ ਛੱਡ ਜਾਣਾ ਹੈ, ਤਾਂ ਉਹ ਕੀ ਕਰਦੀ? ਆਪਣੀ ਅੱਖ ਨਾ ਝਮਕਦੀ। ਸੱਸੀ ਮਾਰੂਥਲ ਵਿੱਚ ਕੀ ਢੂੰਡ ਰਹੀ ਸੀ? ਊਠ ਦੀ ਪੈੜ ਜਾਂ ਊਠ ਦਾ ਖੁਰਾ। ਹਾਸ਼ਮ ਅਨੁਸਾਰ ਸੰਸਾਰ ਕਿਹੜੀ ਪ੍ਰੀਤ ਨੂੰ ਗਾਉਂਦਾ ਹੈ? ਸੰਪੂਰਨ, ਜੋ ਕਿ ਸੱਚੀ ਹੋਵੇ। ਸੱਸੀ ਨੇ ਆਪਣਾ ਸਿਰ ਕਾਹਦੇ ਉੱਤੇ ਰੱਖ ਲਿਆ? ਊਠ ਦੀ ਜਿਹੜੇ ਖੁਰੇ ਦੇ ਉੱਪਰ, ਪੈੜ ਦੇ ਉੱਪਰ। ਸੱਸੀ ਦੁਆਰਾ ਊਠ ਦੇ ਖੁਰੇ ਉੱਤੇ ਪੈਰ ਰੱਖਦਿਆਂ ਕੀ ਹੋਇਆ? ਉਸਦੀ ਮੌਤ। ਸੱਸੀ ਨੇ ਮਾਰੂਥਲ ਵਿੱਚ ਕਿਸ ਦੀ ਖਾਤਰ ਜਾਨ ਗਵਾਈ ਸੀ? ਪ੍ਰੇਮੀ ਪੁੰਨੂੰ ਖਾਤਰ। ਮਰਦੀ ਹੋਈ ਸੱਸੀ ਨੇ ਪੁੰਨੂੰ ਨੂੰ ਕੀ ਕਿਹਾ? ਕਿ ਉਹ ਖੁਸ਼ ਰਹੇ।
ਸੱਸੀ ਕਿਸ ਗੱਲ ਵਿੱਚ ਪੂਰੀ ਰਹਿਣ ਕਰਕੇ ਰੱਬ ਦਾ ਸ਼ੁਕਰ ਕਰ ਰਹੀ ਹੈ? ਇਸ਼ਕ ਵਿੱਚ। ਤਰਸਾਂ ਮੂਲ ਨਾ ਮੁੜਸਾਂ, ਰਾਹੋਂ ਜਾਨ ਤਲੀ ਪਰ ਤਰਸਾਂ। ਇਹ ਕਾਵਿ ਸਤਰ ਜਿਹੜੀਆਂ ਨੇ ਉਹ ਕਿਹੜੀ ਪਾਠ ਪੁਸਤਕ ਵਿੱਚੋਂ ਨੇ? ਸਾਹਿਤਮਾਲਾ ਵਿੱਚੋਂ। ਤੇ ਇਹ ਜਿਹੜੀ ਕਿਹੜੇ ਕਵੀ ਦੀਆਂ ਰਚਨਾ ਹੈ? Hashim Shah ਦੀ। ਕਿਹੜੇ ਕਿੱਸੇ ਵਿੱਚੋਂ ਹੈ? ਸੱਸੀ ਪੁੰਨੂੰ ਵਿੱਚੋਂ। ਹਾਸ਼ਮ ਸ਼ਾਹ ਕਿਸ ਕਾਵਿ ਧਾਰਾ ਦਾ ਕਵੀ ਹੈ? ਕਿੱਸਾ ਕਾਵਿ ਧਾਰਾ ਦਾ। ਕਿੱਸਾ ਸੱਸੀ ਪੁੰਨੂੰ ਕਿਸ ਨੇ ਲਿਖਿਆ? Hashim Shah ਨੇ। ਹਾਸ਼ਮ ਸ਼ਾਹ ਨੇ ਪੂਰਨ ਭਗਤ ਦਾ ਕਿੱਸਾ ਲਿਖਿਆ। ਇਹ ਕਥਨ ਠੀਕ ਹੈ ਜਾਂ ਗਲਤ? ਬੱਚਿਓ, ਇਹ ਕਥਨ ਗਲਤ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆਇਆ ਹੋਵੇਗਾ। ਧੰਨਵਾਦ। ਬੇਟਾ, ਆਪਣਾ ਜਿਹੜਾ ਇਹ ਸਾਹਿਤ ਹੈ, ਇਹ ਸੰਭਾਲ ਕੇ ਰੱਖਣ ਵਾਲੀ ਚੀਜ਼ ਹੈ। ਆਪਾਂ ਨੂੰ ਚੰਗੀ ਤਰ੍ਹਾਂ ਸਮਝ ਕੇ ਸਮਝਣਾ ਚਾਹੀਦਾ ਹੈ ਤੇ ਪੜ੍ਹਨਾ ਚਾਹੀਦਾ ਹੈ ਆਪਣਾ ਪੰਜਾਬੀ ਸਾਹਿਤ, ਆਪਣੀ ਪੰਜਾਬੀ ਬੋਲੀ ਹੈ ਜੋ ਆਪਣੀ ਮਾਂ ਬੋਲੀ ਹੈ। ਬਹੁਤ ਵਧੀਆ ਜਿਹੜੀ ਆਪਣੀ ਪੰਜਾਬੀ ਬੋਲੀ ਹੈ, ਇਸ ਨੂੰ ਸੰਭਾਲ ਕੇ ਰੱਖਣ ਦੀ ਜ਼ਰੂਰਤ ਹੈ। ਇਸ ਲਈ ਬੇਟਾ, ਆਪਣੀ ਜਿਹੜੀਆਂ ਕਿਤਾਬਾਂ ਦੇ ਵਿੱਚ ਇਹ ਆਪਾਂ ਨੂੰ ਵਾਰ-ਵਾਰ ਜਿਹੜਾ ਸਾਹਿਤ ਪੜ੍ਹਾਇਆ ਜਾਂਦਾ ਹੈ, ਕਿਉਂਕਿ ਜਿਹੜੇ ਅਗਲੀ ਪੀੜ੍ਹੀ ਦੇ ਬੱਚੇ ਨੇ।